ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਪੰਚਕੂਲੇ ਨੂੰ। ਐਮ ਆਰ I the report late ਭੇਜੀ ਦੀ ਕੱਲ ਬਈ ਉਹਨਾਂ ਨੇ। ਪਿੱਛੇ ਬੈਠੀ ਬੂਆ ਜੀ, ਮਿਲੋ। ਡੀਜ਼ਲ ਪਵਾ ਲਈਏ ਮੈਂ ਗੱਡੀ ਮੈਂ। ਪਵਾ ਲਿਆ ਆਪਾਂ ਨੇ ਡੀਜ਼ਲ ਗੱਡੀ 'ਚ। ਬਾਕੀ ਆਪਾਂ ਨੂੰ ਵੀ ਰਾਤ ਬੁਖਾਰ ਹੋ ਗਿਆ ਤਾਂ ਬਈ, ਝਾੜਾ ਕਾ ਝਾੜਾ ਕਰਾ ਕੇ ਲਿਆਈ। ਫਿਰ ਕੱਲ ਮੈਂ ਤੁਹਾਨੂੰ ਦੱਸ ਰਿਹਾ ਤਾਂ ਮੈਂ ਤੁਰ ਨਹੀਂ ਹੋ ਰਿਹਾ ਪੈਰ ਤੇ, ਜਮੀ ਪੈਰ ਮਾ ਦਰਦ ਲੱਗ ਗਿਆ ਤਾਂ ਕਰਨ ਬਾਈ, ਪੈਰ ਟਸ ਟਸ ਲੱਗ ਗਿਆ ਤਾਂ ਕਰਨ, ਛਾਲਾ ਜਿਹਾ ਹੋ ਗਿਆ ਪੈਰ ਪਾ। ਤਾਂ ਫਿਰ ਝਾੜਾ ਕਰਾ ਕੇ ਆਇਆ ਰਾਤ, ਝਾੜੇ ਤੇ ਆਰਾਮ ਲੱਗਿਆ। ਤੁਰ ਨਹੀਂ ਹੋ ਰਿਹਾ, ਜੁੱਤੀ ਚੱਪਲ ਕੁਝ ਨਹੀਂ ਪੈ ਰਹੀ ਪੈਰ ਮਾ ਹੁਣ। ਜੁੜੇ ਰਹੋ, ਦਿਖਾਉਂਦੇ ਆ ਤੁਹਾਨੂੰ ਪੰਚਕੂਲਾ ਵੀ ਕਿਆ ਦੱਸਦਾ ਅੱਜ ਮੈਡਮ, ਕਿਆ ਕਹਿੰਦੀ ਰਿਪੋਰਟ ਦੇਖ ਕੇ। ਕੱਲ ਫਿਰ ਆਪਾਂ ਲੇਟ ਹੋ ਗਏ ਤੇ ਫਿਰ ਜਾ ਵੀ ਨਹੀਂ ਹੋਣਾ ਤਾਂ ਉੱਥੇ, ਫਿਰ ਪੈਰ ਮਾ ਵੀ ਦਰਦ ਹੋ ਰਿਹਾ ਤਾਂ ਬਾਈ ਬਹੁਤ, ਫਿਰ ਤਾਂ ਕਰਕੇ ਕੱਲ ਕੈਂਸਲ ਕਰ ਦਿੱਤਾ ਵਾ। ਫਿਰ ਆਪਾਂ ਉੱਥੇ ਦੇ ਮਲਾਣੇ ਤੇ ਆ ਕੇ ਮੈਂ ਤਾਂ ਝਾੜਾ ਕਰਾ ਕੇ ਆਇਆ, ਫਿਰ ਝਾੜਾ ਕਰਾ ਕੇ ਆਣ ਕੇ ਬਸ ਫਿਰ ਦਵਾਈ ਲਈ ਡਾਕਟਰ ਦੇ ਬੁਖਾਰ ਦੀ, ਸੌ ਬੁਖਾਰ ਤਾਂ ਬਾ। ਫਿਰ ਆਪਣਾ ਖਾ ਕੇ ਰੋਟੀ ਆਪਣਾ ਪੈ ਗਏ ਰਾਤ ਦਾ। ਕਰੋ ਜੀ ਦਰਸ਼ਨ ਗੁਰਦੁਆਰਾ ਨਾਡਾ ਸਾਹਿਬ, ਪਾਤਸ਼ਾਹੀ ਦਸਵੀਂ। ਸਾਹਮਣੇ ਦੇਖੋ ਗੁਰਦੁਆਰਾ ਸਾਹਿਬ ਹੈ ਜੀ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ। ਨਾਡਾ ਸਾਹਿਬ ਪਹੁੰਚ ਗਏ ਆਪਾਂ। ਸਾਹਮਣੇ ਆ ਗਈ ਦੇਖੋ ਪਹਾੜੀ, ਪੂਰਾ ਪਹਾੜੀਆਂ ਮਾ ਢਾਂਗਾਂ ਗਿਰੀਆਂ ਵੀਆਂ ਪਹਾੜ ਦੀਆਂ ਬਾਈ। ਕੱਲ ਪਰਸੋਂ ਆਏ ਤੇ ਆਪਾਂ, ਪਰਸੋਂ ਵੀ ਤਾਜ਼ੀ ਢਾਂਗ ਗਿਰੀ ਵੀ ਤੀ, ਬੜੇ ਬੜੇ ਡਲੇ ਸੜਕ ਤੱਕ ਆਏ ਵੇ ਤੇ ਬਾਈ। ਦਿਖਾਉਂਦੇ ਤੁਹਾਨੂੰ, ਦੇਖੋ ਆਹ ਦੇਖੋ ਆਹ ਦੇਖੋ ਉਹ ਮਸ਼ੀਨ ਲੱਗੀ ਵੀ ਹੈ ਚੱਕਣ, ਦੇਖ ਲਓ। ਆਹ ਦੇਖੋ ਕਿੰਨੀ ਮਿੱਟੀ ਪਈ ਸੜਕ ਕੇ ਉੱਪਰ, ਮਸ਼ੀਨ ਕਰ ਰਹੀ ਹੈ ਸਾਫ਼ ਬਾਈ। ਚਲੋ ਮਿਲਦੇ ਹਾਂ ਆਪਾਂ ਹੁਣ ਅੱਗੇ ਜਾ ਕੇ ਬਾਈ। ਲਓ ਜੀ ਪਹੁੰਚ ਗਏ ਬਈ ਆਪਾਂ ਇੱਥੋਂ। ਹੁਣ ਆਪਾਂ ਚੜੂਗੇ ਲਿਫਟ 'ਚ।
ਜੀ, ਪਹੁੰਚ ਗਏ ਆਪਾਂ। ਬਹਿ ਜਾ। ਹੂੰ ਦੇਖਾਂ ਮੈਡਮ ਹੈ ਕਿ ਨਾ। मैम है? मैम और रिपोर्ट दिखानी एम आर आई।
मैम।
आ गई भाई मैडम।
बेटा, एक हेडेक देना। माता जी, कैसे हैं आप? क्या हाल है? अ, वैसे अच्छा, एक्सरसाइज तो हमने शुरू नहीं।
हम्म,
खुलो। आधी पड़ी थी जी।
बंद हो गया। खोल ले, बंद।
Tendinitis with partial thickness of shadow box. Wow, बहुत हो गया। आना सर एक बार।
ਕਿਹੜੀ ਉਦਣ ਵਾਲੀ ਉਹ ਕਰੀ ਹੈ ਨਾ ਹੁਣ।
ਨਹੀਂ,
ਲਓ ਜੀ, ਆਪਾਂ ਚੱਲਦੇ ਘਰ ਨੂੰ ਹੁਣ ਬਾਈ।
ਉਦੋਂ ਬਰਫ ਵਾਲੀ ਤੇ ਅੱਜ ਸੇਕ ਵਾਲੀ ਕਰੀ ਆ।
ਹੂੰ ਹੂੰ
ਇੱਕ ਉਹ ਜਿਹੜੀਆਂ ਉਹ ਲਾਉਂਦੇ ਆ ਕਰੰਟ 'ਚ ਵਾਲੀਆਂ, ਉਹ ਲਾਈਆਂ।
ਹੂੰ ਉਦਣ ਵੀ ਆਹੀ ਕਰੀ ਤੀ।
ਬਸ।
ਹੂੰ
ਉਦੋਂ ਤਾਂ ਬਸ ਇੱਕ ਮੋਢੇ ਪਰ ਮਸਾਜ ਜੀ ਕਰੀ ਤੀ, ਇੱਕ ਬਰਫ ਵਾਲੀ ਕਰੀ ਤੀ, ਬਾਕੀ ਹੱਥ ਐ ਟਾਂਗ ਕਰਵਾਏ ਤਾਂ ਉਹ ਤਾਂ ਅੱਜ ਵੀ ਦੋ ਤਰ੍ਹਾਂ ਕਰਵਾਈ, ਇੱਕ ਰੱਸੀ ਜੀ ਖਿਚਵਾਈ ਹੈ।
ਹੂੰ ਉਸੇ ਤੇ ਪਤਾ ਲੱਗੂਗਾ ਨਾ ਫਿਰ। ਉਦਣ ਤਾਂ ਲੇਜ਼ਰ ਲੂਜ਼ਰ ਜਿਹੀ ਵਾਲੀ ਕਹਿੰਦੀ ਤੀ ਉਹ। ਚੱਲ ਤਾਂ ਰਿਪੋਰਟ ਵਿੱਚ ਤਾਂ ਆਈਆਂ ਦੋ ਨਸਾਂ, ਵੀ ਚਾਰ ਨਸਾਂ ਹੁੰਦੀਆਂ, ਵੀ ਦੋ ਨਸਾਂ ਟੁੱਟ ਗਈਆਂ। ਪਹਿਲਾਂ ਤਾਂ ਕਹਿੰਦੀ ਬਈ ਮੈਡਮ ਵੀ ਇੱਕ ਨਸ ਹੈ ਟੁੱਟੀ ਵੀ, ਰਾਈਟ ਸਾਈਡ ਵਾਲਾ ਮੁੰਡਾ ਆ ਬੁਆ ਜੀ ਦਾ ਆਹ ਵਾਲਾ। ਤਾਂ ਇਹਦੇ ਵਿੱਚ ਪਹਿਲਾਂ ਤਾਂ ਇੱਕ ਕਹਿੰਦੀ ਵੀ ਇੱਕ ਹੈ ਟੁੱਟੀ ਵੀ,
ਹੁਣ ਆਈਆਂ ਦੋ।
ਹੁਣ ਐਮ ਆਰ ਆਈ ਕਰਾਈ ਆਪਾਂ ਨੇ, ਉਹਦੇ ਵਿੱਚ ਆਈਆਂ ਦੋ ਤੇ ਇੱਕ ਸੋਜਾ ਆਇਆ ਵਾ ਅੰਦਰ ਵੀ, ਸੋਜ ਸੋਜਸ ਹੈ। ਤਾਂ ਵੀ ਉਹਦੇ ਕਰਕੇ ਕਹਿੰਦੀ ਵੀ ਟਾਈਮ ਲੱਗੂਗਾ ਕਾਫੀ, ਵੀ ਦੋ ਤਿੰਨ ਮਹੀਨੇ ਲੱਗ ਸਕਦੇ ਆ, ਵੀ ਹੋ ਜਾਊਗਾ ਠੀਕ ਹੂੰ ਜ਼ਰੂਰ, ਚੱਲਦਾ ਹੋ ਜਾਊਗਾ ਮੋਢਾ, ਵੀ ਦੋ ਤਿੰਨ ਮਹੀਨੇ ਲੱਗੂਗੇ, ਡੇਲੀ ਆਉਣਾ ਪਊਗਾ ਬਈ। ਵੀ ਦੇਖ ਲਓ ਵੀ ਜਿਸ ਤਰ੍ਹਾਂ ਕਰਨਾ ਤੁਸੀਂ ਸਲਾਹ ਕਰ ਲਓ। ਕਹਿੰਦੀ ਮਾਮਾ ਸਲਾਹ ਕਿਆ ਫਿਰ ਵੀ ਕਰਾਉਣਾ ਤਾਂ ਪੈਣਾ ਹੀ ਹੈ। ਮੈਂ ਕਿਹਾ ਬਈ ਮੋਢੇ ਵੀ ਨਾ ਸਮਝ ਲਓ ਬਾਂਹ ਖੜ ਗਈ, ਬਾਂਹ ਵੀ ਨਾ ਔਖੀ ਬਹੁਤ ਹੈ ਫਿਰ, ਨਾ ਸਿਰ ਬਾਹ ਹੁੰਦਾ ਨਾ ਕੋਈ ਮਾੜਾ ਮੋਟਾ ਕੰਮ ਹੁੰਦਾ ਕੋਈ, ਇੱਕੇ ਬਾਂਹ ਚੱਲਦੀ ਹੈ, ਇੱਕ ਤਾਂ ਚੱਲਦੀ ਓ ਨਹੀਂ, ਬਸ ਊਂ ਹੱਥ ਮਾੜਾ ਮੋਟਾ ਜਿਹਾ ਚੱਲਦਾ, ਬਾਂਹ ਗੱਲ ਕੰਮ ਨਹੀਂ ਕਰ ਹੁੰਦਾ ਕਿ ਨਾ ਬਾਂਹ ਜਦ ਉੱਪਰ ਹੀ ਨਹੀਂ ਉੱਠਦੀ ਹੈ, ਥੋੜ੍ਹੀ ਜਿਹੀ ਉੱਠਦੀ ਬਸ ਇੰਨੀ ਕੁ, ਇਹਦੇ ਜ਼ਿਆਦਾ ਉੱਪਰ ਨਹੀਂ ਉੱਠਦੀ ਹੈ।
ਦੂਏ ਦੇ ਹੱਥਾਂ ਕੰਨੀ ਦੇਖਣਾ ਪੈਂਦਾ। ਹੁਣ ਕੂਹਣੀ ਤੱਕ ਬਾਂਹ ਜੇ ਜਿੱਧਰ ਮਰਜ਼ੀ ਕਰ ਲੈ, ਮੋਢੇ ਤੇ ਨੀ ਉੱਪਰ ਚੱਕ ਹੁੰਦਾ।
ਬਸ ਆਹ ਇੰਨਾ ਕੁ ਹਿੱਲਦਾ ਬਸ, ਆ ਜਿੰਨਾ ਕੁ ਹਿਲਾਉਂਦੀ ਹਿਲਾਈ ਚੱਕੀ ਉੱਪਰ ਨੂੰ,
ਬਸ ਕੂਹਣੀ ਤਾਣੀ ਉਹ ਚੱਕ ਹੁੰਦੀ ਆ, ਉੱਪਰੋਂ ਨੀ ਚੱਕ ਹੁੰਦੀ ਹੈ।
ਇਹ ਬਸ ਇੰਨੀ ਕੁ ਇੰਨੀ ਕੁ ਉੱਠਦੀ ਹੈ ਬਾਈ, ਬਸ ਕੂਹਣੀ ਤੱਕ ਬਸ ਐਂ ਮੁੱਸ ਜਾਂਦੀ ਹੈ।
ਸਾਰੇ ਨੀ ਚੱਕ ਹੁੰਦੀ ਹੈ। ਕੂਹਣੀ ਤੱਕ ਠੀਕ ਹੈ।
ਮੋਢਾ ਨਹੀਂ ਉੱਪਰ ਉੱਠਦਾ, ਐਂ ਕੱਛ ਨਹੀਂ ਉੱਪਰ ਚੱਕ ਸਕਦੀ ਹੈ ਵੀ ਸਾਰੀ ਬਾਂਹ ਉੱਪਰ ਚੱਕ ਲੂਗੀ, ਅੱਧੀ ਬਾਂਹ ਇਹ ਐਂ ਚੱਕ ਲੂਗੀ। ਇਹ ਇਹਦੇ ਉੱਪਰ ਉੱਪਰ ਹੈ ਨਾ ਬਈ ਮੋਢੇ 'ਚ, ਔਰ ਉਰੇ ਮੋਢੇ ਦੇ ਥੱਲੇ ਡੌਲਾ ਜਾਂ ਉਰੇ ਨੂੰ ਹੈ ਜ਼ਿਆਦਾ ਮਤਲਬ ਸੋਜਾ ਆਇਆ ਵਾ। ਜੇ ਸ਼ੁਰੂ ਮਾ ਗੌਰ ਹੋ ਜਾਂਦੀ ਜਦੇ ਹੁਣ ਫਰਕ ਪੈ ਜਾਂਦਾ ਬਹੁਤ।
ਜਾਂਦੀ ਤਾਂ ਰਹੀ ਹੈ, ਤਾਂ
ਡੇਢ ਮਹੀਨਾ ਹੋ ਗਿਆ ਸਮਝ ਉਹ ਜਾਂਦੀ ਤਾਂ ਰਹੀ ਆ। ਹੁਣ ਉਹਨਾਂ ਨੇ ਪੱਕਾ ਤੇਰਾ ਕਲੀਅਰ ਨਹੀਂ ਨਾ ਕਰਿਆ, ਨਾ ਐਮ ਆਰ ਆਈ ਕਰਾਈ ਵੀ ਕਿੰਨਾ ਕਿਆ ਹੋਇਆ ਵਾ।
ਬਸ ਹੱਡੀ ਕਰ ਹਾਂ ਵੀ ਹੱਡੀ ਪੂਰੀ
ਉਹਨਾਂ ਨੂੰ ਤਾਂ ਐਂ ਦਾ ਵੀ ਬਸ ਵੀ ਹੱਡੀ ਹੋਊਗੀ ਕਰੈਕ, ਵੀ ਕਰੈਕ ਹੋਣੇ ਕਰਕੇ ਵੀ ਮੋਢਾ ਜਾਮ ਹੋ ਗਿਆ।
ਹੱਡੀ ਕਰੈਕ ਹੋ ਗਈ।
ਉਹਨਾਂ ਦਾ ਆਹ ਤਾਂ ਵੀ ਖੜਨੇ ਕਰਕੇ ਨਾ ਵੀ ਮੋਢਾ ਜਾਮ ਹੋ ਗਿਆ ਵੀ।
ਹੂੰ।
ਇਹ ਕਹਿੰਦੇ ਤੇ
ਆ ਚੱਕਰ ਆ ਨਾ ਅਸਲੀ ਤਾਂ ਉਹਨਾਂ ਨੇ ਉਹ ਨੀ ਨਾ ਕਰਿਆ ਵੀ ਪੱਕਾ ਵੀ ਐਮ ਆਰ ਆਈ ਕਰਾ ਲਈਏ ਆ ਕਿਆ ਚੱਕਰ ਤਾਂ ਆਹ ਪਿਆ ਨਾ ਸਾਰਾ। ਜਾਂ ਮੰਮੀ ਲੈ ਕੇ ਜਾਂਦਾ ਰਿਹਾ ਨਾ ਜਦ ਬਹੁਤ ਜ਼ਿਆਦਾ ਭੀੜ ਤੀ, ਬਹੁਤ ਆਮ ਹੈ ਤੀਵੀਆਂ ਵੀ ਜਣੋ ਬਿਮਾਰੀ ਉਹ ਚੱਲ ਗਈ ਕੋਈ ਆ।
ਬਿਮਾਰੀ ਚੱਲ
ਮਹੀਨਾ ਕਿਹਾ ਤਾ ਮੰਮੀ ਨੂੰ ਜਦ ਇਹਨੇ ਵੀ ਮਹੀਨਾ ਤੇ ਉੱਪਰੇ ਜਾਂਦੇ ਰਹੇ ਪੰਜ ਸੱਤ ਦਿਨ, ਮੈਂ ਕਹਿੰਦਾ ਦਸ ਦਿਨ ਤਿੰਨ ਲੱਗੂਗੇ।
ਕਿਹਾ ਉਹਨੇ ਵੀ ਤਿੰਨ ਮਹੀਨੇ ਲੱਗੂਗੇ ਕਹਿੰਦਾ।
ਕਰਾਂ ਵੀ ਕਿਹਾ ਐਕਸਰਸਾਈਜ਼ ਕਰਨੇ ਨੂੰ ਹੈਂ,
ਹੂੰ ਹੂੰ ਕਿਹਾ।
ਕਿਸ ਤਰ੍ਹਾਂ ਕਰਨੀ ਹੈ?
ਮੈਂ ਸੈਲਟ ਹੱਥ ਐ ਸੋਟ ਐ ਕਰਕੇ ਲੋਟ ਤੱਕਣੇ ਇੱਧਰ ਨੂੰ ਐ ਤੱਕਣੇ, ਫਿਰ ਫਿਰ ਰੱਸੀ ਫੜ ਕੇ ਐ ਸੋਟ ਐ ਖਿੱਚਣੀ ਆ।
ਹੂੰ ਅੱਛਾ,
ਹੂੰ।
ਕਰੀ ਜਾਈ ਘਰਾਂ ਵੀ।
ਉਹ ਤਾਂ ਜਕਣਾ ਬੁਲਬੁਲੇ ਵਾਲੀ ਵਾਲੀ ਰਫਟ ਹੁੰਦੀ ਹੈ ਨਾ ਇੱਕਣਾ ਹੈ।
ਅੱਛਾ
ਜੇ ਕੋਈ ਟੀਪ ਹੋਵੇ ਆਪਾਂ ਨੂੰ, ਸਾਈਕਲ ਵਾਲੀ ਟੀਪ ਹੁੰਦੀ ਹੈ ਨਾ, ਉਹ ਠੀਕ ਰਿਹਾ ਆਪਾਂ ਨੂੰ ਤਾਂ ਘਰਾਂ ਦਾ।
ਹਾਂ ਹਾਂ ਅੱਛਾ, ਖਿੱਚਣੇ ਵਾਲੀ ਵੀ ਮਤਲਬ ਰਬੜ ਹੁੰਦੀ ਜਿਸ ਤਰ੍ਹਾਂ।
ਹੂੰ ਹੂੰ ਹੂੰ।
ਅੱਛਾ ਠੀਕ ਹੈ ਠੀਕ ਹੈ, ਮਤਲਬ ਵੀ ਦੋ ਹੱਥਾਂ ਫੜ ਕੇ ਉਹ ਕਰਨੀ ਹੈ।
ਹਾਂ।
ਚਲੋ ਠੀਕ ਹੈ ਜੀ, ਪਹੁੰਚ ਗਏ ਆਪਾਂ ਬਰੋਵਾਲੇ, ਘਰ ਪਹੁੰਚ ਗਏ। ਲਓ ਜੀ ਆਪਾਂ ਚੱਲਦੇ ਹਾਂ ਹੁਣ ਬਈ ਝਾੜਾ ਨੇ ਕਰਾ ਕੇ ਪੈਰ ਦਾ ਕਰਾਉਣਾ ਤਾਂ ਸਵੇਰੋਂ, ਬਸ ਸਵੇਰੋਂ ਫਿਰ ਬੁਖਾਰ ਜੇ ਕਰਕੇ ਉੱਠਿਆ ਵੀ ਲੇਟ ਹੈ। ਫਿਰ ਬੂਆ ਜੀ ਨੂੰ ਲੈ ਕੇ ਜਾਣਾ ਤਾਂ ਆਪਾਂ ਨੇ ਪੰਚਕੂਲਾ, ਤਾਂ ਕਰਕੇ ਮੈਂ ਕਿਹਾ ਚੱਲ ਫਿਰ ਉਹ ਡਾਕਟਰ ਨਹੀਂ ਮਿਲਦੀ ਬਈ, ਉਹ ਚਲੇ ਜਾਂਦੀ ਹੈ, ਇਸ ਕਰਕੇ ਆਪਾਂ ਨੂੰ ਪਹਿਲਾਂ ਪੰਚਕੂਲਾ ਜਾਣਾ ਪਿਆ। ਹੁਣ ਆਪਾਂ ਝਾੜਾ ਕਰਾਉਣ ਚੱਲੇ, ਜੁੜੇ ਰਹੋ। ਲਓ ਜੀ ਪਹੁੰਚ ਗਏ ਆਪਾਂ ਬਈ ਜਿੱਥੇ ਝਾੜਾ ਕਰਾਉਣਾ ਆਪਾਂ ਨੇ, ਉੱਧਰ ਹੀ ਜਾਣਾ।
ਹੂੰ।
ਹੈਂ
ਕਹਿੰਦੀ ਬਸ ਸਵੇਰ ਕੋ ਆਏ, ਸਵੇਰ ਕੀ ਕਰਾਂਗੇ।
ਹੂੰ ਤਾਂ ਕਹਿ ਰਿਹਾ ਤਾਂ ਜਦ ਮਰਜ਼ੀ ਆ ਜਿਓ।
ਅੱਛਾ, ਕਿਆ ਕਰਾਉਣੀ?
ਕਰਾਉਣੇ ਪਊਗੇ ਦੋ ਚਾਰ ਪੰਜ ਚਾਰ। ਹੂੰ।
ਲਓ ਜੀ, ਝਾੜਾ ਕਰਾਇਆ ਏ ਆਪਾਂ ਬਈ। ਹੁਣ ਮਿਲਾਨੇ ਤੁਹਾਨੂੰ ਆਪਾਂ ਮਾਮੇ ਨੂੰ, ਮਾਮੇ ਪਾਨੇ ਜਾ ਕੇ ਬਾੜੇ 'ਚ ਹੋਣਾ ਬੈਠਿਆ। ਲਾ ਗਏ ਆ, ਮੈਂ ਕਿਹਾ ਚੱਲ ਜਾਇਆ ਮੈਂ ਦੋ ਘੜੀ ਹੈਂ ਜੀਰੀ।
ਜੀਰੀ ਵੱਢ ਵੱਢ ਲਈ ਜੀ।
ਹਾਂ, ਵੱਢ ਕੇ ਦੇਖ ਲੈ, ਬਹੁਤ ਗਿੱਤੀ ਦੀ ਆ।
ਹੂੰ
ਹੂੰ, ਉਹ ਜਦ ਪੱਕੀ ਖੜੀ ਤੇ ਆਪਾਂ ਜਦ ਪਹਿਲਾਂ ਆਏ ਤੇ ਉਹ ਦੇਖ ਅੱਜੇ ਵੱਢੀ ਐ, ਟਰਾਲੀ ਭਰੀ ਖੜੀ।
ਹੂੰ ਇਹ ਸਾਰੀ ਪੱਕੀ।
ਹਾਂ, ਇਹ ਵੀ ਪੱਕੀ ਪਈ ਇੱਧਰ। ਉਹਨਾਂ ਦਾ ਬਹੁਤ ਗਿੱਤੀ ਲੱਗ ਜਾ ਜੀਰੀ। ਆਹ ਦੇਖੋ, ਸਾਰੀ ਜੀਰੀ ਪੱਕੀ ਖੜੀ ਬਈ। ਪਹੁੰਚ ਗਏ ਆਪਾਂ ਭਰੇਲੀ। ਇਹ ਵੀ ਭਰੇਲੀ ਗਈ ਆ ਬਈ, ਜਿੱਥੇ ਆਪਾਂ ਨੇ ਝਾੜਾ ਕਰਵਾਇਆ। ਉਹ ਆਪਣੇ ਖੇਤਾਂ ਵਿੱਚੇ ਪਾਏ ਵੀ ਉਹਨਾਂ ਨੇ ਮਕਾਨ ਸ਼ੁਰੂ ਤੋਂ ਹੀ। ਕਾਫੀ ਟਾਈਮ ਹੋ ਗਿਆ ਉਹਨਾਂ ਨੂੰ ਮਕਾਨ ਪਾਇਆ ਨੂੰ ਖੇਤਾਂ ਮੈਂ ਹੀ, ਕਈ ਬਹੁਤ ਸਾਲ ਹੋ ਗਏ ਨੇ।
ਹੂੰ
ਛੋਟੇ ਛੋਟੇ ਜਿਹੇ ਹੋਏ ਤੇ ਮੈਂ ਜਦ ਕਦੇ ਖਾਣ ਨੂੰ ਖੇਤਾਂ ਮੈਂ ਹੀ ਹੈਂ।
ਹੂੰ।
ਟੋਬਾ ਬਾਰਸਾਂ ਮਾ ਭਰ ਗਿਆ। ਦੇਖ ਉਰਾਂ ਦੇਖ, ਝੂਰਾਂ ਦੇ ਮਕਾਨ। ਇਹ ਉਹ ਗਲੀ ਪਿੰਡ ਦੇ ਸਿੱਧੀ ਪਰਾਂ ਰੋਡ 'ਤੇ ਚੜ੍ਹ ਜਾ ਬਈ। ਇਸ ਕਰਕੇ ਬ੍ਰੇਕਰ ਬਣਾਏ ਹੋਏ ਆ, ਸ਼ਾਰਟਕਟ ਪਵਾ ਹੈ ਰਸਤਾ, ਜੇ ਬਾਹਰ ਜਾਣਾ ਪਰਾਂ ਭਾਗ ਸੀ ਕਿਸੇ ਨੇ। ਨੇ ਵੀ ਵਢਾਈ ਆ, ਟਰਾਲੀ ਭਰੀ ਖੜੀ ਦੇਖ। ਆਹ ਦੇਖੋ, ਜੀਰੀ ਵਢਾ ਦੀ ਮਾਮੇ ਨੇ ਵੀ।
ਮਿਲਾਨੇ ਆ ਤੁਹਾਨੂੰ ਮਾਮੇ ਨੂੰ। ਵਾਹਿਗੁਰੂ ਵਾਹਿਗੁਰੂ। ਚੱਪਲ ਵੀ ਨਹੀਂ ਪੈਂਦੀ ਪੈਰ ਮਾ ਬਈ, ਆ ਦੇਖੋ।
ਆਓ ਜੀ, ਆਓ ਜੀ, ਆਓ ਜੀ, ਆਓ ਜੀ।
ਸਤਿ ਸ੍ਰੀ ਅਕਾਲ ਮਾਮਾ,
ਸਤਿ ਸ੍ਰੀ ਅਕਾਲ ਜੀ। ਹੈ ਉਹ ਤੋਂ
ਕਿਆ ਹਾਲ ਹੈ? ਠੀਕ ਠਾਕ ਹੋ?
ਸੰਜੀਵਨੀ ਬੂਟੀ ਹੈ। ਕਿਉਂ, ਕਿਆ ਹੋਇਆ ਪੈਰ ਪਰ?
ਪੈਰ ਪਾ ਝਾੜਾ ਕਰਾ ਕੇ ਆਇਆ,
ਕਿਆ ਹੋ ਗਿਆ?
ਲੱਗੀ ਮਿੱਟੀ ਮੁੱਟੀ।
ਹੂੰ।
ਹੂੰ।
ਮਿੱਟੀਆਂ ਚੱਪਲਾਂ ਪਾ ਕੇ ਰੱਖੇ ਕਰੋ।
ਚੱਪਲ ਹੀ ਵਗਾਰੇ ਮਾ ਸਪਰੇਅ ਕਰ ਰਿਹਾ ਤਾ ਜੀਰੀ ਮਾ, ਉਹ ਕਿੱਥੇ ਚਲਾ ਚੱਪਲ।
ਕਿੱਥੇ ਕਰਾਂ ਝਾੜਾ?
ਇਹ ਵਾ ਕਰਾਇਆ ਉਰੇ ਸਰਜੀਤ ਵਾ।
ਸਰਜੀਤ ਵਾ।
ਸਰਜੀਤ ਉਹ ਸਾਡੇ ਪਿੰਡ ਦਾ, ਉਹ ਕਰਾਇਆ, ਰਾਤ ਵੀ ਕਰਾਇਆ ਤਾ।
ਹੂੰ।
ਇਹ ਛਾਲਾ ਹੋ ਗਿਆ,
ਉੱਥੇ ਜਾਏ ਖਰਵਾ। ਹੂੰ।
ਛਾਲਾ। ਖੈਰ ਨਾ ਆਰਾਮ, ਫਰਕ ਪੈ ਗਿਆ।
ਖਰਵਾ ਜਾਏ।
ਰਾਤ ਕਰਾ ਕੇ ਲੈ ਗਿਆ ਤਾ ਨਾ ਝਾੜਾ,
ਆ ਜਾ, ਆ ਜਾ ਜਸਪਾਲ ਸਿੰਘ, ਆ ਜਾ।
ਬਹੁਤ ਘੰਟੇ ਕੁ 'ਚ ਫਰਕ ਪੈ ਗਿਆ ਤਾ।
ਡਾਈ ਮੰਜਾ,
ਠੀਕ ਠਾਕ ਹੈ ਜੀ?
ਸਤਿ ਸ਼੍ਰੀ ਅਕਾਲ।
ਮੰਜਾ ਡਾਈ।
ਹੋਰ
ਅੱਛਾ, ਇਹ ਤੁਹਾਡਾ ਬੇਟਾ? ਅੱਛਾ ਅੱਛਾ।
ਹਾਂ ਹਾਂ ਹਾਂ, ਮੰਜਾ ਡਾ ਦੇ।
ਬਾਈ
ਨਹੀਂ, ਕੋਈ ਨਹੀਂ, ਬੈਠੋ ਬੈਠੋ।
ਉਹ ਬੈਠ
ਬਾਈ ਮੈਂ ਮੰਜਾ ਡਾਨਾ।
ਸਭ ਠੀਕ ਹੈ। ਇਹਨੂੰ ਗੱਲ ਸੁਣੋ, ਇਹਨੂੰ ਗੁਟਕਾ ਲਿਆ ਕੇ ਦੋ, ਪਾਠ ਕਿਉਂ ਨਹੀਂ ਕਰਦਾ ਸ਼ਾਮ ਸਵੇਰੇ? ਦੱਸੋ ਜਰਾ ਮੇਰਾ ਕਿੱਥੇ ਪਾਠ ਕਰਦਾ?
ਕਰਾਂ ਮੈਂ ਉਹ ਰੋਜ਼ ਤਾਂ ਕਰਾਂ।
ਮੇਰੇ ਕੁਛ ਹੁਣ ਕਰੋ, ਸ਼ੁਰੂ ਕਰਨਾ ਹੈ।
ਮੈਂ ਮੋਬਾਈਲ ਬਣਾਉਣਾ
ਲੈ, ਦੁਪਹਿਰ ਦਾ ਸਾਹ ਪੀਣਾ ਮੈਨੂੰ, ਮੈਂ ਦੇਖ ਨਹੀਂ ਕਿ ਕਿ ਲੈ ਕੀ ਕਰੇ।
ਉਹ ਫਿਰ ਆ ਜਾ ਕੋਈ ਕਿਆ ਕਹਿ ਰਿਹਾ
ਗੁਟਕਾ ਹਿੰਦੀ ਮੈਂ ਲਿਆ ਕੇ ਦਿੰਦਾ, ਹਿੰਦੀ ਪਿਆ ਉਹਨਾਂ ਘਰ, ਮੈਂ ਭਜਵਾਉਣਾ ਹੁਣ ਪਰਮਿੰਦਰ ਨੂੰ ਕਹਿ ਕੇ
ਹੈ। ਗੁਟਕਾ ਤਾਂ ਕਰਾਂ
ਪੰਜਾਬੀ ਵੀ ਆਂਦੀ ਹੋਣੀ?
ਹੈ।
ਹੈ।
ਪੰਜਾਬੀ ਨਹੀਂ ਆਂਦੀ?
ਪੰਜਾਬੀ ਵੀ ਆਵਾ, ਹਿੰਦੀ ਵੀ ਆਵਾ। ਇਸ ਮਾ ਲੱਗ ਜਾ ਪਾਠ।
ਫਿਰ ਕਰੇਗਾ ਕੁਛ ਤਾਂ ਸ਼ੁਰੂ ਕਰੋ।
ਐਵੇਂ ਹੀ ਕਰ ਲਏਗਾ, ਫੋਨ ਮੈਂ ਕਰ ਲਏਗਾ।
ਉਹ ਕਰ ਲੈ ਕਰ ਪਾਠ, ਊਂ ਤਾਂ ਬੈਠਾ ਹੀ ਆ ਵਿਹਲਾ ਸੰਨ ਸਵੇਰ।
ਕਦ ਆਏ ਬਾਈ?
ਮੈਂ ਕੱਲ ਆ ਗਿਆ ਸੀਗਾ ਜੀ।
ਅੱਛਾ।
ਹੋਰ ਠੀਕ ਹੈ ਤੁਸੀਂ?
ਹਾਂ, ਠੀਕ ਹੈ, ਵਧੀਆ।
ਚਲੋ ਠੀਕ।
ਇਹ ਸੁਣ ਲਿਆ ਮੈਂ।
ਹੱਥ ਕਰੇਗਾ। ਦੇਖੋ, ਤੁਹਾਡੀ ਭੈਣ ਕੀ ਨੇ ਕਿਰਪਾਨ ਪਾਈ, ਗੁਰਸਿੱਖ ਬਣੇ ਹੋਏ। ਤੁਸੀਂ ਵੀ ਹੁਣ ਸ਼ੁਰੂ ਕਰ ਰਹੇ ਹੋ। ਹੁਣ ਰਹਿ ਕੇ ਗਿਆ ਕੁਛ, ਰਹਿ ਗਿਆ ਪਿੱਛੇ ਆਪਣੇ ਕੁਛ?
ਬਸ ਇਹ ਤਾਂ ਥੋੜਾ ਹੀ ਟਾਈਮ ਹੈ।
ਕਿਉਂ ਜੀ, ਆਪਣਾ ਕਿਤਨੇ ਟਾਈਮ ਪੂਰਾ?
ਜੇ ਥੋੜਾ ਟਾਈਮ ਹੈ ਫਿਰ ਥੋੜਾ ਟਾਈਮ ਹੁਣ ਕਰ ਲੈ ਕਿ ਨਹੀਂ?
ਥੋੜੇ ਮਾ ਜਿਹੜੇ ਤਾਂ ਜਿਹੜੇ ਥੋੜੇ ਮਾ ਹੀ ਹੈ, ਉਸੀ ਮੈਂ ਕਮਾਈ ਕਰ ਲਾ, ਥੋੜੀ ਬਹੁਤੀ ਉਹੀ ਕੰਮ ਆ ਜਾਣੀ ਹੈ।
ਹੁਣ ਪੰਜ ਸਾਲ, ਸੱਤ ਸਾਲ ਮੈਂ ਬਾਤ ਬਾਤ ਹਾਂ।
ਕਮਾਈ ਤਾਂ ਥੋੜੀ ਹੈ।
ਉਹੀ ਬਹੁਤ ਹੈ, ਪੰਜ ਸੱਤ ਸਾਲ ਹੁਣ ਜਿਹੜੇ ਹੈ ਉਹ ਕਰ ਲੈ।
ਕਹਿਣਾ ਬਾਪੂ ਕੇ ਮਨ ਸਾਫ਼ ਹੋਣਾ ਚਾਹੀਦਾ।
ਦੇਖ, ਇਹ ਮੇਰੀ ਗੱਲ ਸੁਣੋ,
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ
ਮੈਂ ਹੁਣੇ ਗਈ ਸੀ।
ਗੁਟਕਾ ਲਿਆ ਕੇ ਦਿਓ ਇੱਕ ਨੂੰ, ਆਪਣਾ ਪਾਠ ਕਰੇ
ਅੱਛਾ ਜੀ।
ਹੁਣ ਤਾਂ ਚੱਲ ਜਸਪਾਲ ਇਹ ਲੱਗ ਗਿਆ ਲਾਉਣ, ਇੰਨਾ
ਕਰੇਗਾ।
ਇਹ ਲਾ ਲਿਆ।
ਸ਼ੁਕਰ ਆ।
ਕਿਆ?
ਪਾਠ ਹੀ ਵੀ ਚਲਾ ਲਿਆ ਹੁਣ ਤਾਂ। ਇਹ ਬਸ ਲਾ ਲਿਆ, ਇੰਨਾ ਕੁ ਵੀ ਹੋ ਗਿਆ ਸ਼ੁਕਰ ਹੈ।
ਨਹੀਂ, ਮੈਂ ਮੈਂ ਲਿਆ ਕੇ ਦਊਂਗਾ ਤੁਹਾਨੂੰ ਹਿੰਦੀ, ਹਿੰਦੀ ਵਾਲਾ ਚਾਹੀਏ, ਹਿੰਦੀ ਵੀ ਲਿਆਂਦਾ ਤੁਹਾਨੂੰ, ਮੈਂ ਲਿਆ ਕੇ ਦਊਂਗਾ ਤੁਹਾਨੂੰ।
ਬਸ ਯਾਰ, ਮੇਰੇ ਬਾਅਦ ਪਾਪ ਝੂਠ ਹੋਵਾ, ਝੂਠੇ ਕਿਤੇ ਹੱਥ ਲੱਗ ਜਾਣ, ਫਿਰ ਔਖਾ ਹੋ ਜਾਣਾ।
ਜਰਦਾ ਖਾਂਦਾ ਹੋਣਾ ਨਾ ਫਿਰ।
ਝੂਠੇ
ਨਾ ਹੁਣ ਤਾਂ ਪਾਠ ਲਾ ਲਿਆ ਦੇ ਉਹ ਵੀ ਬਹੁਤ ਸ਼ੁਕਰ ਹੈ ਜਿਹੜਾ ਉਹ ਵੀ ਆ ਗਿਆ।
ਚਲੋ ਠੀਕ ਹੈ,
ਕਿਉਂ ਮੈਂ ਚਾਰ ਵਜੇ ਲਾ ਲਿਆ ਤੜਕੇ।
ਚਲੋ ਠੀਕ ਹੈ, ਰੱਬ ਦਾ ਨਾਮ ਜ਼ਰੂਰੀ ਹੈ ਜੀ।
ਸੁਣ ਲਿਆ, ਫੇਰ ਸਾਢੇ ਚਾਰ ਵਜੇ ਘਰ ਕੇ ਉਰੀ ਪਏ ਹੋਵਾਂ, ਮੈਂ ਠਾਲ ਲਿਆ, ਫਿਰ ਮੈਂ ਕਿਹਾ ਚਾਹ ਪੀ
ਹੁਣ ਤੇ ਹੁਣੇ ਆਏ, ਮੈਂ ਵੀ ਗਈ ਹੁਣੇ। ਹਲੇ ਚੱਲੋ ਬੈਠੇ ਬੈਠੇ ਆ। ਅੱਛਾ,
ਚਲੋ ਬੈਠੋ ਤੁਸੀਂ।
ਬੈਠ।
ਉਹ ਮੈਂ ਚਾਹ ਨਹੀਂ ਚਾਹ
ਨਹੀਂ ਨਹੀਂ ਨਹੀਂ, ਚਾਹ ਨਹੀਂ ਫਿਰ ਮਿਲਦਾ
ਚਾਹ
ਹਾਂ,
ਚਾਹ ਨਹੀਂ ਜੀ, ਨਹੀਂ ਨਹੀਂ ਨਹੀਂ, ਫਿਰ ਫਿਰ ਆਉਂਗਾ, ਫਿਰ ਆਉਂਗਾ ਫਿਰ ਵਿੱਚ ਚਾਹ ਦੀ ਕੋਈ ਸਮੱਸਿਆ, ਤੁਸੀਂ ਬੈਠੋ ਪਲੀਜ਼।
ਉਹ ਠੰਡਾ ਮੰਗਾ ਲਿਆ ਯਾਰ, ਤੁਹਾਰਾ ਪਾਣੀ ਕਿੰਨੇ ਦਾ
ਮੈਂ ਤਾਂ ਬਾਈ ਗੱਲਾਂ ਬਾਤਾਂ ਕਰੋ।
ਨਾ ਜੀ, ਕੋਈ ਨਹੀਂ, ਕੋਈ ਨਹੀਂ, ਮੈਂ ਤੇਰਾ ਕੰਮ ਹੈ ਜੀ।
ਅੱਜ ਹੀ ਆਏ, ਹੁਣੇ ਆਏ ਹੋਣੇ ਮੈਂ ਇੱਥੇ।
ਨਹੀਂ ਆ ਗਿਆ ਪਤਾ।
ਬਹੁਤ ਮਾੜਾ ਹੋ ਗਿਆ ਨਹੀਂ ਪਹਿਲਾਂ।
ਸ਼ੁਕਰ ਹੈ, ਬੰਤੇ ਵਾਲਾ ਕੰਮ ਹੋ ਗਿਆ। ਅਸੀਂ ਹਾਂ ਇਹ ਹੋ ਗਿਆ।
ਹਾਂ, ਇਹ ਤਾਂ ਬਹੁਤ ਭਾਰੀ ਤਾਂ ਨਹੀਂ ਪਹਿਲਾਂ ਹੈ ਨੀ।
ਮਾਸਟਰ ਛੋਟਾ
ਛੋਟਾ ਆਇਓ, ਛੋਟਾ ਹੈ ਜਸਪਾਲ, ਛੋਟਾ ਜਸਪਾਲ ਹੈ ਜੋ ਛੋਟਾ ਹੀ ਛੋਟਾ ਤੀਏ ਨੰਬਰ ਕਾ।
ਜਸਪਾਲ, ਜਸਪਾਲ ਤੇ ਆ ਫਿਰ ਭਾਰੀ ਨਹੀਂ ਹੋਇਆ ਤਾ ਉਹ।
ਹਾਂ, ਫਿਰ ਸ਼ੂਗਰ ਹੈ
ਪਰਵਿੰਦਰ ਦੇ ਛੋਟਾ ਆ, ਮਾਸਟਰ ਦੇ
ਦੇਖਿਆ ਵਾ ਮੈਂ।
ਬੰਤੇ
ਧਰਮੇ ਦੇ ਵੀ ਛੋਟਾ ਆਇਆ।
ਠੀਕ ਤਾਂ ਜਿਹੀ ਜੀ ਲੰਬਾਈ ਤੀ।
ਨਹੀਂ ਪੈ ਨਹੀਂ, ਮਾਮੇ ਵਰਗਾ ਸੋਹਣਾ ਨਹੀਂ ਤਾਂ, ਮਾਮੇ ਵਰਗਾ ਹੀ ਤਾਂ।
ਹਾਂ, ਜਿਹੀ ਜੀ ਲੰਬਾਈ ਤੀ ਠੀਕ ਤਾਂ। ਹਾਂ, ਵਿਆਹ ਨਹੀਂ ਜਮੇ ਹੱਲਿਆ ਪਿਆ ਤਾਂ ਉਹ ਬੰਤੇ ਵਾਲਾ ਕੰਮ ਹੈ, ਬੰਤਾ ਵੀ ਖਾ ਲਿਆ ਸ਼ੂਗਰ ਨੂੰ।
ਨਹੀਂ, ਮਾਮੇ ਵਰਗਾ ਹੀ ਨਹੀਂ ਤਾਂ ਹੈ।
ਹਾਂ ਹਾਂ ਹਾਂ, ਇੱਕ ਬੜਾ ਹੈ, ਇੱਕ ਬੜਾ ਬਲਵਿੰਦਰ।
ਦੇਖਿਆ ਮੈਂ, ਮੈਨੂੰ ਪਤਾ ਨਹੀਂ ਆਏ ਕਰਿਆ ਤਾਂ ਮਾਮੇ ਵਾ। ਆਹੋ, ਇਹੋ ਦੇਖਿਆ ਵਾ ਮੈਂ, ਆਈ ਕਰਿਆ ਤਾ ਜਦ ਮਾਮੇ ਪਾਈ ਕਰਿਆ ਤਾ।
ਸ਼ੂਗਰ ਹੈ ਇਹਨੂੰ ਬੁੱਗੇ ਖਾਨ ਕੇ ਸਾਲ ਕਰਤੀ ਹੋ ਗਈ थी ਹੋ ਗਿਆ ਤਾਂ ਲੱਖ
ਨਿੰਬ ਖਾ ਕੇ ਦੇਖੀ, ਨਿੰਬ ਖਾ ਕੇ ਦੇਖ, ਮਿੱਠੀ ਲੱਗੂਗੀ।
ਮੈਂ ਪਛਾਣਿਆ ਹੀ ਨਹੀਂ ਉਹਦਾ ਉਹ।
क्या हो गया बुखार?
ਹੈਂ?
ਉਹ ਪੈਰ ਪਰ ਹੋ ਗਿਆ ਕਿ ਛੱਲਾ ਜਿਹਾ।
ये वो कहाँ
ਹੂੰ।
ਜੁੱਤੀ ਤਾਂ ਨਹੀਂ ਕਰਿਆ?
ਦੰਦੀ ਦੰਦੀ ਮਿੱਠੀ ਲੱਗੀ।
ਹੈਂ?
ਜੁੱਤੀ ਨੇ ਕਦ ਹੋਇਆ?
ਹੈਂ, ਨਾ ਜੁੱਤੀ ਨਾਲ ਥੋੜੀ ਕਰਿਆ।
ਕਹਿੰਦੇ ਕਹਿੰਦੇ ਹੋ ਗਏ।
ਬਹੁਤ ਤਾਂ ਕਈ ਦਿਨ ਗਏ ਪਹਿਲਾਂ ਖਾਜ ਜੀ ਹੋਈ ਹੈ।
ਮਣਕਾ ਵੀ ਤਾਂ ਲਾਈ ਰਿਹਾ, ਮਣਕਾ ਤੇ ਕੋਈ ਲਾਉਂਦਾ ਹੀ ਨਹੀਂ।
ਮੈਂ ਝਾੜਾ ਕਰਵਾਇਆ, ਕੱਲ ਵੀ ਕਰਵਾਇਆ ਤਾ ਉਰੀ ਉਹ ਜਿਹੜੇ
ਕਿੱਥੇ?
ਬਾੜੀ ਵਾਲੀ
ਸਰਜੀਤ ਪਾ ਕਰਵਾਇਆ।
ਭਰੇਲੀ ਵਾਲੇ ਉਹ ਸਰਜੀਤ।
ਅੱਛਾ, ਠੀਕ ਹੈ ਠੀਕ ਹੈ।
ਉਹਨਾਂ ਹੂੰ। ਉਹ ਤਾਂ ਉਹਦਾ ਪਹਿਲਾਂ ਦਰਦ ਉਹ ਹੋ ਰਹੀ ਸੀ ਟੱਸ ਟੱਸ ਜਾਂ ਝਾੜਾ ਕਰਾ ਕੇ ਗਿਆ।
ਪਿਛਲਾ ਛਾਲੇ ਹੋ ਗਏ ਤੇ ਪਰਵਿੰਦਰ ਗਿਆ ਉੱਥੇ ਸ਼ਰੀਕ ਹੋ ਗਿਆ
ਝਾੜੇ ਦੇ ਬਾਅਦ ਫਿਰ
ਉਹ ਕਹਿੰਦਾ ਜ਼ਿਆਦਾ ਹੋ ਗਿਆ
ਥਰੂਏ ਤੇ ਠੀਕ ਹੋ ਗਈ।
ਟੱਸ ਟੱਸ ਜੀ ਜਿਹਦੀ ਬੰਦ ਹੋ ਗਈ ਅੱਧੇ ਘੰਟੇ ਬਾਅਦ।
ਰੁਪਿੰਦਰ ਕਹਿੰਦਾ ਜ਼ਿਆਦਾ ਹੋ ਗਿਆ ਤੇ ਬੁੱਲਾਂ ਬੁੱਲਾਂ ਦਾ ਮਾਂ ਲੱਖੀ ਕਹਿੰਦੇ ਹੋ ਗਏ ਤੇ ਪਰ ਉਹ ਇਸਕੇ
ਲੱਖੀ ਵੀ ਗਿਆ, ਸਾਰੇ ਫਿਰ ਆਇਆ ਫਿਰ ਐ ਹੋ ਗਈ ਉਂਗਲੀ ਵੀ
ਹੂੰ।
ਉਰੇ ਤੀ ਇੱਥੇ ਦੀ ਲੱਖੀ ਇਹਨੇ ਐ ਕਰਦੀ ਦੇਖੀ, ਐ ਜੀ ਕਰਦੀ ਨੇ ਐ ਭਾ ਉਹ ਕਰਦੀ ਨਾ ਭੰਨ ਦਿਆ
ਫਿਰ ਵੀ ਨੰਗੀ ਬਣਾ ਹੋਈ ਗਿਆ। ਮਹਿਰ ਬਾਪੂ ਨੇ ਤਾਂ ਦਿਨ ਮਾ ਨੱਕਾ ਕਰ ਲਿਆ, ਰਾਤ ਨੂੰ
ਹੂੰ।
ਤੇਰੇ ਤਾਂ ਜ਼ਿਆਦਾ ਲੱਖੀ ਦਾ ਇੰਨਾ ਕੁ ਤਾਂ ਬਈ ਨੇ ਉਹ ਕਰ ਦਿਆ।
ਨੱਕਾ ਨਹੀਂ ਕਰਿਆ।
ਭੰਨ ਦਿਆਂ। ਹੂੰ।
ਹਾਂ, ਮੈਂ ਕਿਹਾ ਕਸ਼ਟ ਕਰ ਰਿਹਾ ਤਾਂ ਮੈਂ ਉਹ ਪਲਨ ਚੜ ਗਈ।
ਹੂੰ।
ਕਿਆ ਕਿਆ ਹਾਲ ਹੋਏ, ਚਾਰ ਸਾਲ ਕੀ ਪੰਜ ਕੀ ਬਾਤ ਹੈ। ਬਾਰਾਂ ਤੋਂ ਵੀਰਵਾਰ ਛੱਡ ਕੇ ਜਾਣਾ ਥਰੂਆ ਲੱਡੀ।
ਨਹੀਂ, ਫਰਕ ਪੈ ਗਿਆ, ਰਾਤ ਝਾੜਾ ਕਰਾਇਆ ਤਾਂ ਹੁਣ ਫੇਰ ਕਰਾ ਕੇ ਆਇਆ।
ਅੱਛਾ,
ਚੱਲ ਜੀ।
ਮਤਲਬ ਪਹਿਲਾਂ ਸੰਝ ਨਾ ਟੱਸ ਟੱਸ ਹੋ ਰਹੀ ਸੀ।
ਨਾ ਕਰਾ ਲਿਆ ਚੱਲ।
ਝਾੜਾ ਕਰਾਏ ਤੇ ਨਾ ਮੈਨੂੰ ਇੱਕ ਘੰਟੇ ਦੇ ਅੰਦਰ ਅੰਦਰ ਐਨ ਮਤਲਬ ਐਨ ਟੱਸ ਟੱਸ ਬੰਦ ਹੋ ਗਈ।
ਬਸ ਠੀਕ ਹੈ।
ਚਾਚੂ ਆ ਤੇਰਾ ਲਾਡੀ ਆ, ਤੇਰੀ
ਔਰ ਗੁੱਠਾ ਨਾ
ਆਇਆ
ਭੂਆ ਬੁਲਾ ਰਿਹਾ।
ਦੇਖੀ, ਗੁੱਠਾ ਨਹੀਂ ਹਿੱਲਿਆ ਦਾ, ਸੋਜਾ
ਨਹੀਂ ਉਰੇ ਬਾਹਰ ਆ ਉਹ।
ਕਿਆ ਕਰ ਰਿਹਾ?
ਦਾ ਸੋਜਾ ਵੀ ਉਤਰ ਗਿਆ।
ਠੀਕ ਹੈ ਠੀਕ ਹੈ।
ਮੈਂ ਖੇਤ ਮਾ ਆਇਆ।
ਚਾਹ ਪੀ ਕੇ ਆਏ ਹੁਣ ਉੱਥੇ।
ਹੋਰ ਕਿਆ ਹੋਰ
ਹੂੰ।
ਚਲ ਕੋਈ ਨਾ, ਦੇਖ ਜੇ ਹੋਇਆ
ਬਾ ਵਧੀਆ ਮਾਮੇ।
ਉਹ ਕਰ ਦੀ।
ਠਰੂਆ ਤਿੰਨ ਦਿਨ ਬੁਲਾਣਾ ਠਰੂਆ ਮਾਜਰੀ ਉੱਥੇ ਪੱਕਾ ਪੱਟਾ ਲਾ।
ਮੈਂ ਦੋ ਕਰਾ ਲਏ, ਇੱਕ ਹੋਰ ਕਹਿ ਰਿਹਾ ਕਰਾ ਲੈ, ਠੀਕ ਹੈ।
ਆਹ ਚੱਲ ਠੀਕ ਹੈ, ਕਰਾ ਲਿਓ।
ਪੱਕੀ ਕਹਿ ਰਿਹਾ ਟਕੋਰ ਕਰ ਲਿਓ, ਕਹਿ ਰਿਹਾ ਨਿੰਬ ਕੇ ਪੱਤਿਆਂ ਕੀ।
ਹਾਂ, ਪੈਰ 'ਚ ਉਹ ਹੋ ਗਿਆ ਕਹਿੰਦੇ, ਛਾਲਾ ਜਿਹਾ, ਪਤਾ ਹੀ ਨਹੀਂ।
ਫਿਰ ਵੀ ਕੀ ਫਾਇਦਾ
ਚਲੋ ਆ ਕੇ ਲਾਇਆ।
ਸਰਜੀਤ ਵਾ।
ਠੀਕ ਆ।
ਉਹ ਸਰਜੀਤ। ਹੂੰ।
ਔਖਾ ਵੀ ਤੇ ਇਹ ਗੰਨੇ ਸਪਰੇ ਕਰਾਂ ਜਿਹੜੇ ਮੈਂ ਬਹੁਤ ਔਖਾ ਹੋ
ਹੋਰ ਖੇਤਾਂ ਦੇ ਕੰਮ ਤਾਂ ਹੈਗੇ ਨੇ।
ਹੂੰ।
ਗਿਆ।
ਹੋਰ ਗੰਨੇ ਮਾ ਸਪਰੇਅ ਦੇਖ ਲੈ ਹੁਣ ਐਡੇ ਐਡੇ ਮਾ।
ਹੋਰ
ਫਿਰ ਜਾਂ ਲੋਕ ਰਾਤ ਨੂੰ ਦੇਖਿਆ ਕਰਦੇ ਤੇ ਕੱਪੜੇ ਪਏ।
ਪਹਿਲਾਂ ਕੌਣ ਕਰੇ ਕਰਿਆ ਤਾ ਸਪਰੇਅ?
ਮੈਂ ਔਰ ਬਾਪੂ ਨੇ ਕਦੀ ਮੰਜੇ ਦੇ ਤਲੇ ਪੈ ਨਹੀਂ ਧਰਿਆ।
ਪਹਿਲੇ ਕਿੱਥੇ ਲਿਆ?
ਖੇਤ ਮਾ ਮੈਂ ਵੀ ਪਿਆ, ਬਾਪੂ ਵੀ ਪਿਆ। ਰਾਤ ਨੂੰ ਮੰਜੇ ਤਲੇ ਸੱਪ ਵੜਿਆ ਵਾ, ਬਾਪੂ ਦੇਖਿਆ ਵੀ ਕਿੱਧਰ ਨਿਕਲੂਗਾ। ਉੱਪਰ ਦੇ ਹੱਲੇ ਨਹੀਂ ਮੰਜੇ ਕੇ, ਜਦ ਨਿਕਲਿਆ ਇੱਕ ਪਾਸੇ ਨੂੰ ਫੇਰ ਮਾਰ ਦਿਆ ਨੇ ਲਾਠੀ ਕੇ। ਸਵੇਰ ਨੂੰ ਮੈਨੂੰ ਦਿਖਾਇਆ, ਕਹਾ ਮੈਂ ਮਰ ਚੰਨ ਦੇ ਦੇਖ ਲੈ, ਕਹਾ ਰਾਤ ਕਹਾ ਇਹ ਮੰਜੇ ਕੇ ਤਲੇ ਦਾ ਹਮੇਂ ਨਾਲ ਦਿਨ ਮਾ ਨੱਕਾ ਕਰ ਦਿਆ ਬੜੇ ਖੇਤ ਮਾ, ਸਵੇਰ ਨੂੰ ਦੂਏ ਮਾ ਤਾਰ ਦਿਆ, ਦੂਆ ਵੀ ਭਰ ਜਾਂਦਾ, ਉਹ ਵੀ ਭਰ ਜਾਂਦਾ।
ਪਹਿਲਾਂ ਹੋਰ ਬਾਹੀ ਦਾ ਬਹੁਤ ਹੀ ਰਾਤ ਨੂੰ ਜਾਣਾ ਪਵਾ।
ਰਾਤ ਨੂੰ ਨੱਕਾ ਨਹੀਂ ਵੱਢਿਆ ਜਾਂਦਾ ਜਾਂ ਸਵੇਰੇ ਜਾ ਕੇ ਦੇਖਣਾ।
ਲੇਕਿਨ ਮੈਂ ਚੋਏ ਰਾਤ ਨੂੰ ਜਾਂ ਬਾਰਾਂ ਇੱਕ ਵਜੇ ਦੋ ਵਜੇ।
ਕਿਆ ਪਤਾ ਕਬੜਾ ਥੱਲੇ ਆ।
ਚਲੋ ਚਲੋ।
ਆ ਗਈ।